ਇੱਕ ਸਵਾਲ ਅਜੇ ਵੀ ਬਰਕਰਾਰ ਹੈ ਕਿ ਕੀ ਪਾਕਿਸਤਾਨ ਦੇ ਵਿੱਚ ਨਿਊਕਲੀਅਰ ਲੀਕੇਜ ਹੋਈ ਹੈ? ਸਰਗੋਧਾ ਨਜ਼ਦੀਕ ਕੀ ਕੋਈ ਹਮਲਾ ਹੋਇਆ ਸੀ? ਕੀ ਉਸ ਨਿਊਕਲੀਅਰ ਫੈਸਿਲਿਟੀ ਦੇ ਵਿੱਚ ਹਮਲਾ ਹੋਇਆ ਸੀ ਜਿਹੜੀ ਪਾਕਿਸਤਾਨ ਦੀ ਨਿਊਕਲੀਅਰ ਫੈਸਿਲਿਟੀ ਹੈ ਸਰਗੋਧਾ ਦੇ ਵਿੱਚ? ਕਿਰਾਨਾ ਹਿਲਸ ਦੇ ਵਿੱਚ ਕੀ ਭਾਰਤ ਦੇ ਵੱਲੋਂ ਕੋਈ ਹਮਲਾ ਕੀਤਾ ਗਿਆ? ਕੀ ਉੱਥੇ ਨਿਊਕਲੀਅਰ ਲੀਕੇਜ ਹੋਈ ਹੈ? ਔਰ ਇੱਕ ਵੱਡਾ ਸਵਾਲ, ਜੇ ਇਹਦਾ ਜਵਾਬ ਅਜੇ ਤੱਕ ਨਹੀਂ ਮਿਲਦਾ ਪਿਆ ਤਾਂ ਉੱਥੇ ਅਮਰੀਕਾ ਦਾ ਇੱਕ ਖਾਸ ਵਿਸ਼ੇਸ਼ ਜਹਾਜ਼ ਕੀ ਕਰ ਰਿਹਾ? ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਦਰਅਸਲ ਤੜਕਸਾਰ 10 ਮਈ ਨੂੰ ਭਾਰਤ ਨੇ ਇੱਕ ਹਮਲਾ ਕੀਤਾ। ਸਰਗੋਧਾ ਵਿੱਚ ਇਹ ਹਮਲਾ ਹੋਇਆ ਦੱਸਿਆ ਜਾ ਰਿਹਾ, ਕਿਰਾਨਾ ਹਿਲਸ ਦੇ ਵਿੱਚ ਇਹ ਹਮਲਾ ਹੋਇਆ ਦੱਸਿਆ ਜਾ ਰਿਹਾ। ਹਾਲਾਂਕਿ ਭਾਰਤ ਦੇ ਵੱਲੋਂ ਜਾਂ ਪਾਕਿਸਤਾਨ ਦੇ ਵੱਲੋਂ ਇਸ ਗੱਲ ਦੇ ਉੱਤੇ ਕੋਈ ਨਿਰਧਾਰਤ ਬਿਆਨ ਨਹੀਂ ਆਇਆ, ਸੂਤਰਾਂ ਮੁਤਾਬਕ ਇਹ ਹਮਲਾ ਹੋਇਆ। ਪਾਕਿਸਤਾਨ ਦਾ ਨਿਊਕਲੀਅਰ ਕਮਾਂਡ ਸੈਂਟਰ ਇੱਥੇ ਹੈਗਾ, ਸਰਗੋਧਾ ਵਿੱਚ ਹੈ। ਇਹ ਵੀ ਦਾਅਵਾ ਕੀਤਾ ਗਿਆ ਕਿ ਇੱਥੇ ਧਮਾਕਾ ਹੋਇਆ। ਜਾਣਕਾਰੀ ਮੁਤਾਬਕ ਅਮਰੀਕਾ ਦਾ B-350 ਹਮਲੇ ਮਗਰੋਂ ਪਾਕਿਸਤਾਨ ਪਹੁੰਚਿਆ। ਇਸ ਦਾ ਪੂਰਾ ਨਾਮ ਹੈ Beechcraft ਏਅਰ ਕਿੰਗ 350। ਜਾਣਕਾਰੀ ਮੁਤਾਬਕ ਇਹ Nuclear Emergency ਦੌਰਾਨ ਵਰਤਿਆ ਜਾਂਦਾ ਹੈ। ਅਮਰੀਕਾ ਦੇ ਕੋਲ B350 AS model ਹੈ, ਜਦਕਿ ਭਾਰਤ ਦੇ ਕੋਲ ਵੀ ਇਹ ਜਹਾਜ਼ ਮੌਜੂਦ ਹੈ ਔਰ ਭਾਰਤ ਦੇ ਕੋਲ B350 ER model ਹੈਗਾ। ਇਸ ਨੂੰ ਸਿਰਫ ਦੋ ਇੰਜਨਸ ਦਾ ਜਹਾਜ਼ ਨਹੀਂ ਮੰਨਿਆ ਜਾ ਸਕਦਾ, ਸਗੋਂ ਇਹ ਇੱਕ ਹਾਈ ਟੈਕ ਮਲਟੀਟਾਸਕਿੰਗ ਹਵਾਈ ਜਾਸੂਸ ਹੈ। ਦੱਸ ਦਈਏ ਕਿ ਇਹ ਇੱਕ ਟਵਿਨ ਇੰਜਨ ਟਰਬੋ ਏਅਰਕ੍ਰਾਫਟ ਹੈ। ਇਸ ਨੂੰ ਲੰਮੀ ਦੂਰੀ ਦੇ ਉੱਤੇ ਨਿਗਰਾਨੀ ਅਤੇ ਮੈਡੀਕਲ ਐਮਰਜੈਂਸੀ ਲਈ ਵਰਤਿਆ ਜਾਂਦਾ ਹੈ। ਇਹਦੇ ਨਾਲ ਨਾਲ ਕੁਝ ਖੂਫੀਆ ਕਾਰਨ ਵੀ ਨੇ ਇਸ ਨੂੰ ਇਸਤੇਮਾਲ ਕਰਨ ਦੇ, ਕਿਉਂਕਿ ਇਹ ਲੌਂਗ ਰੇਂਜ ਰਡਾਰ ਸਿਸਟਮ ਵਜੋਂ ਵੀ ਕੰਮ ਕਰਦਾ ਆ, ਨਿਗਰਾਨੀ ਰੱਖਣ ਵਾਸਤੇ ਕੰਮ ਕਰਦਾ ਆ। ਇੱਕ ਛੋਟਾ ਜਹਾਜ਼ ਹੋਣ ਕਾਰਨ ਇਹਦੇ ਉੱਤੇ ਜ਼ਿਆਦਾ ਨਿਗਾਹ ਨਹੀਂ ਜਾਂਦੀ, ਪਰ ਇਹ ਛੋਟੇ ਪੈਕ ਦੇ ਵਿੱਚ ਵੱਡਾ ਧਮਾਕਾ ਮੰਨਿਆ ਜਾ ਸਕਦਾ ਹੈ। ਹੁਣ ਇਹਦੀਆਂ ਕੁਝ ਵਿਸ਼ੇਸ਼ਤਾਵਾਂ ਦੱਸ ਦਿੰਦੇ ਹਾਂ ਤੁਹਾਨੂੰ। ਇਹ ਜਹਾਜ਼ ਛੋਟਾ ਹੋਣ ਦੇ ਬਾਵਜੂਦ ਵੀ ਕਿਵੇਂ ਬਹੁਤ ਵੱਡਾ ਜਾਂ ਵੱਡੇ ਕਾਰਨਾਮੇ ਕਰਨ ਵਾਲਾ ਹੈ। ਦਰਅਸਲ ਇਹ ਜਹਾਜ਼ ਜਿਹੜਾ ਪਾਕਿਸਤਾਨ ਆਇਆ Beechcraft 350 ER, ਇਹ ਅਮਰੀਕੀ ਜਹਾਜ਼ ਦਰਅਸਲ ਦੋ ਇੰਜਨਾਂ ਵਾਲਾ ਜਹਾਜ਼ ਹੈ। ਇਸ ਦੇ ਦੋ ਇੰਜਨ ਨੇ, Pratt and Whitney PT6A 60A turbo prop engines ਹੈਗੇ ਨੇ। ਹਰ ਇੰਜਨ 1050 ਹਾਰਸ ਪਾਵਰ ਵਾਲਾ ਹੈ ਔਰ ਸਪੀਡ 578 ਕਿਲੋਮੀਟਰ ਪ੍ਰਤੀ ਘੰਟਾ ਕਰੂਜ਼ ਸਪੀਡ ਮੰਨੀ ਗਈ ਹੈ ਇਹਦੀ, ਔਰ ਰੇਂਜ ਇੱਕ ਵਾਰ ਦੇ ਵਿੱਚ 4985 ਕਿਲੋਮੀਟਰ ਤੱਕ ਉਡਾਨ ਭਰ ਸਕਦਾ ਹੈ। ਔਰ ਜੇ ਆਪਾਂ ਇਹਦੇ ਐਲਟੀਟਿਊਡ ਹਾਈਟ ਦੀ ਗੱਲ ਕਰੀਏ, ਕਿੰਨਾ ਉੱਤੇ ਜਾ ਸਕਦਾ ਹੈ, ਤੇ ਜੋ ਜਾਣਕਾਰੀ ਉਪਲਬਧ ਹੈ ਉਸ ਮੁਤਾਬਕ 35,000 ਫੁੱਟ ਇਹ ਉੱਪਰ ਉਡਾਨ ਭਰ ਸਕਦਾ ਹੈ। ਹਾਲਾਂਕਿ ਵਾਪਸ ਉਸ ਟੌਪਿਕ ਦੇ ਉੱਤੇ ਆਉਂਦੇ ਹਾਂ ਕਿ ਨਿਊਕਲੀਅਰ ਫੈਸਿਲਿਟੀ ਤੇ ਹਮਲਾ ਹੋਇਆ ਕਿ ਨਹੀਂ ਹੋਇਆ। ਨਾ ਹੀ ਇਸ ਬਾਰੇ ਭਾਰਤ ਨੇ ਕੋਈ ਗੱਲ ਆਖੀ ਹੈ, ਨਾ ਹੀ ਪਾਕਿਸਤਾਨ ਨੇ ਕੋਈ ਗੱਲ ਆਖੀ ਹੈ। ਇੱਥੋਂ ਤੱਕ ਕਿ ਅਮਰੀਕੀ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹਨਾਂ ਨੇ ਵੀ ਕੋਈ ਸਿੱਧੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਬਾਰੇ ਇੰਡੀਅਨ ਏਅਰ ਮਾਰਸ਼ਲ AS ਭਾਰਤੀ ਨੂੰ ਵੀ ਪੁੱਛਿਆ ਗਿਆ ਸੀ ਪ੍ਰੈਸ ਕਾਨਫਰੰਸ ਦੌਰਾਨ 12 ਮਈ ਨੂੰ। ਉਹਨਾਂ ਨੇ ਇਸ ਬਾਰੇ ਮਜ਼ਾਕੀਆ ਤੌਰ ਦੇ ਉੱਤੇ ਜਵਾਬ ਦਿੱਤਾ ਸੀ ਕਿ ਪਾਕਿਸਤਾਨ ਦੀ ਨਿਊਕਲੀਅਰ ਫੈਸਿਲਿਟੀ ਬਾਰੇ ਜਾਣਕਾਰੀ ਦੇਣ ਲਈ ਸ਼ੁਕਰੀਆ, ਔਰ ਇਹ ਵੀ ਕਹਿੰਦੇ ਸੀ ਕਿ ਇੱਦਾਂ ਦਾ ਕੋਈ ਹਮਲਾ ਨਹੀਂ ਕੀਤਾ ਗਿਆ। ਪਰ ਸਵਾਲ ਇਹ ਹੈ ਕਿ ਜੇ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਤਾਂ ਸੋਰਸਸ ਮੁਤਾਬਕ ਇਹ ਜਹਾਜ਼ ਕੀ ਕਰ ਰਿਹਾ ਉੱਥੇ, ਫਿਰ ਕਿਉਂ ਕੀਤਾ ਜਾ ਰਿਹਾ, ਕਿਉਂ ਉੱਥੇ ਇਹ ਜਹਾਜ਼ ਜਾਣਕਾਰੀ ਮੁਤਾਬਕ ਸੂਤਰਾਂ ਮੁਤਾਬਕ ਆਇਆ? ਖੈਰ, ਬਹੁਤ ਸਾਰੇ ਸਵਾਲ ਨੇ, ਜਵਾਬ ਉਡੀਕਦੇ ਪਏ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।